ਦੋਸਤੋ, ਬੜੇ ਜ਼ਿਆਦਾ ਜ਼ਿਮੀਂਦਾਰਾਂ ਦੀ ਵਿਚਾਰਧਾਰਾ ਇਹਨਾਂ ਦਿਨਾਂ ਦੇ ਵਿੱਚ ਹੁੰਦੀ ਹੈ ਕਿ ਝੋਨੇ ਦੇ ਵਿੱਚ ਆਪਾਂ ਯੂਰੀਆ ਹੁਣ ਪੂਰੀ ਕਰ ਦਿੱਤੀ ਏ, ਕੋਈ ਦਾਣੇਦਾਰ ਜਿਨ੍ਹਾਂ ਜਿਨ੍ਹਾਂ ਨੇ ਕੀਟਨਾਸ਼ਕ ਪਾਉਣੇ ਸੀ ਉਹਨਾਂ ਨੇ ਪਾ ਦਿੱਤੇ ਨੇ, ਜਾਂ ਕੁਝ ਵੀ ਕਰਨਾ ਸੀ ਉਹ ਸਾਰਾ ਕੁਝ ਕਰ ਦਿੱਤਾ ਏ। ਝੋਨੇ ਦਾ ਬੂਝਾ ਵਧੀਆ ਬਣ ਗਿਆ ਹੈ, ਬੂਟਾ ਝੋਨੇ ਦਾ ਵਧੀਆ ਬਣ ਗਿਆ ਹੈ, ਨਾਲੀਆਂ ਬਣ ਗਈਆਂ ਨੇ, ਤਾਂ ਹੁਣ ਉਹ ਸੋਚਦੇ ਨੇ ਕਿ ਆਪਾਂ ਨੂੰ ਜ਼ਿਆਦਾ ਕੁਝ ਕਰਨ ਦੀ ਲੋੜ ਨਹੀਂ ਗੀ, ਸਿਰਫ ਸਪਰੇਆਂ ਤੇ ਜਾ ਕੇ ਆਪਾਂ ਧਿਆਨ ਦਿਆਂਗੇ, ਜਾਂ ਫਿਰ ਬਹੁਤ ਸਾਰੇ ਕਿਸਾਨ ਤੇ ਸਪਰੇਆਂ ਵੱਲ ਵੀ ਧਿਆਨ ਨਹੀਂ ਦਿੰਦੇ। ਪਰ ਇਹਨਾਂ ਦਿਨਾਂ ਦੇ ਵਿੱਚ ਇੱਕ ਇੱਦਾਂ ਦਾ ਕੰਮ ਕਰਨਾ ਹੁੰਦਾ ਹੈ, ਇੱਕ ਇੱਦਾਂ ਦੀ ਸਟੇਜ ਆਉਂਦੀ ਹੈ ਬੜੀ ਜ਼ਿਆਦਾ ਮਹੱਤਵਪੂਰਨ, ਜੇਕਰ ਉਹਦੇ ਉੱਤੇ ਆਪਾਂ ਧਿਆਨ ਨਹੀਂ ਦਿੰਦੇ ਤਾਂ ਤੁਹਾਡੀ ਜਿੰਨੀ ਵੀ ਕੀਤੀ ਕਰਾਈਏ, ਜਿੰਨਾ ਵੀ ਤੁਹਾਡੇ ਝੋਨੇ ਦਾ ਬੂਟਾ ਬਣਿਆ ਹੈ ਉਹਦਾ ਪਰਾਲ ਬਣਨਾ ਸ਼ੁਰੂ ਹੋ ਜਾਂਦਾ ਹੈ। ਬਹੁਤ ਸਾਰੇ ਜ਼ਿਮੀਂਦਾਰਾਂ ਦੀ ਇਹ ਵੀ ਪਰੇਸ਼ਾਨੀ ਹੁੰਦੀ ਹੈ, ਅਕਸਰ ਜਿਹੜੇ ਸਵਾਲ ਆਉਂਦੇ ਨੇ ਕਿ ਝੋਨੇ ਥੱਲਿਓਂ ਪਰਾਲ ਬਣਨੇ ਸ਼ੁਰੂ ਹੋ ਗਏ ਨੇ, ਨਾਲ ਵਾਲੀਆਂ ਸ਼ਾਖਾ ਜਿਹੜੀਆਂ ਨੇ ਉਹ ਸੁੱਕਣੀਆਂ ਸ਼ੁਰੂ ਹੋ ਗਈਆਂ ਨੇ। ਉਹ ਇਹੋ ਹੀ ਆਪਣੀ ਗਲਤੀ ਹੁੰਦੀ ਹੈ ਜਿਹਦੇ ਕਾਰਨ ਉਹ ਸ਼ਾਖਾ ਆਪਣੀਆਂ ਜ਼ਿਆਦਾ ਗਿਣਤੀ ਦੇ ਵਿੱਚ ਸੁੱਕਦੀਆਂ ਨੇ ਅਤੇ ਆਪਣੇ ਝਾੜ ਦੇ ਵਿੱਚ ਕੋਈ ਵਾਧਾ ਨਹੀਂ ਹੁੰਦਾ, ਜ਼ਿਆਦਾ ਖਰਚਾ ਕਰਨ ਦੇ ਬਾਵਜੂਦ ਵੀ ਅਤੇ ਝੋਨੇ ਦਾ ਬੂਟਾ ਜ਼ਿਆਦਾ ਹੋਣ ਦੇ ਬਾਵਜੂਦ ਵੀ। ਝੋਨੇ ਤੁਹਾਡੇ ਦਾ ਬੂਟਾ ਤੁਸੀਂ ਬੇਸ਼ੱਕ ਬਹੁਤ ਜ਼ਿਆਦਾ ਬਣਾ ਲਿਆ ਹੈ, ਬਹੁਤ ਜ਼ਿਆਦੀਆਂ ਨਾਲੀਆਂ ਤੁਸੀਂ ਫੋਟ ਕਰਵਾ ਲਈਏ, ਪਰ ਤੁਹਾਡੀਆਂ ਸਾਰੀਆਂ ਨਾਲੀਆਂ ਦੇ ਵਿੱਚੋਂ ਮੁੰਜਰਾਂ ਨਿਕਲਣਗੀਆਂ ਜਾਂ ਨਹੀਂ ਨਿਕਲਣਗੀਆਂ ਉਹ ਡਿਸਾਈਡ ਹੋਣਾ ਹੁੰਦਾ ਹੈ ਕਿ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਯੂਰੀਆ ਪੂਰੀ ਹੋਣ ਤੋਂ ਬਾਅਦ ਦੇ ਵਿੱਚ ਜਿਹੜੀ ਸਭ ਤੋਂ ਮਹੱਤਵਪੂਰਨ ਸਟੇਜ ਝੋਨੇ ਦੀ ਆਉਂਦੀ ਹੈ ਰੀਪਰੋਡਕਟਿਵ ਸਟੇਜ, ਜਿਹੜੀ ਸਟੇਜ ਦੇ ਵਿੱਚ ਝੋਨੇ ਦੀ ਨਾਲੀ ਦੇ ਵਿੱਚ ਇੱਕ ਬਿਲਕੁਲ ਨਿੱਕੀ ਜਿਹੀ ਮੁੰਜਰ ਬਣਨੀ ਸ਼ੁਰੂ ਹੋ ਜਾਂਦੀ ਏ। ਵੱਖ-ਵੱਖ ਕਿਸਮਾਂ ਦੇ ਹਿਸਾਬ ਦੇ ਨਾਲ ਵੱਖ-ਵੱਖ ਦਿਨਾਂ ਦੇ ਉੱਤੇ ਇਹ ਸਟੇਜ ਆਪਾਂ ਨੂੰ ਝੋਨਿਆਂ ਦੇ ਵਿੱਚ ਵੇਖਣ ਨੂੰ ਮਿਲਦੀ ਏ। ਕਈਆਂ ਦੇ ਵਿੱਚ ਜੇ ਘੱਟ ਟਾਈਮ ਵਾਲੀਆਂ ਵੈਰਾਈਟੀਆਂ ਨੇ ਤਾਂ ਪਹਿਲਾਂ ਉਹਨਾਂ ਦੇ ਵਿੱਚ ਆ ਜਾਊਗੀ, ਜ਼ਿਆਦਾ ਟਾਈਮ ਵਾਲੀਆਂ ਨੇ ਤਾਂ ਲੇਟ ਆਊਗੀ। ਪਰ ਇਹ ਜਿਹੜੀ ਸਟੇਜ ਹੁੰਦੀ ਏ ਝੋਨੇ ਦੀ ਬਹੁਤ ਜ਼ਿਆਦਾ ਮਹੱਤਵਪੂਰਨ ਹੁੰਦੀ ਏ। ਦੋਸਤੋ, ਤੁਸੀਂ ਜਿੰਨੀਆਂ ਵੀ ਨਾਲੀਆਂ ਦੀ ਫੋਟ ਕਰਵਾਈਏ, ਇਹਨਾਂ ਦਿਨਾਂ ਦੇ ਵਿੱਚ ਆ ਕੇ ਤੁਹਾਡੇ ਝੋਨੇ ਨੇ ਡਿਸਾਈਡ ਕਰਨਾ ਹੁੰਦਾ ਹੈ, ਬੂਟੇ ਨੇ ਝੋਨੇ ਦੇ ਨੇ, ਕਿ ਇਹਨਾਂ ਨਾਲੀਆਂ ਦੇ ਵਿੱਚੋਂ ਜਿੰਨੀਆਂ ਤੁਸੀਂ ਫੋਟ ਕਰਵਾ ਚੁੱਕੇ ਹੋ ਉਹਨਾਂ ਦੇ ਵਿੱਚੋਂ ਕਿੰਨੀਆਂ ਕੁ ਨਾਲੀਆਂ ਦੀਆਂ ਨਿਕਲੀਆਂ ਮੁੰਜਰਾਂ ਨੂੰ ਉਹ ਬੂਟਾ ਖੁਰਾਕ ਦੇ ਸਕਦਾ ਹੈ ਤੇ ਕਿੰਨੀਆਂ ਜ਼ਿਆਦੀਆਂ ਨੇ, ਕਿੰਨੀ ਕੁ ਖੁਰਾਕ ਉਸ ਬੂਟੇ ਦੇ ਕੋਲ ਉਪਲਬਧ ਹੈਗੀ ਹੈ ਮਿੱਟੀ ਦੀ ਖੁਰਾਕ ਮਿਲਾ ਕੇ, ਜਾਂ ਫਿਰ ਆਲ ਓਵਰ ਖੁਰਾਕ ਜਿਹੜੀ ਹੈ ਕੁਦਰਤ ਨੇ ਬੂਟੇ ਨੂੰ ਇਸ ਤਰੀਕੇ ਦਾ ਡਿਜ਼ਾਈਨ ਕੀਤਾ ਹੈ ਕਿ ਉਹ ਜਿੰਨੀਆਂ ਵੀ ਬਾਕੀ ਨਾਲੀਆਂ ਹੋਣਗੀਆਂ, ਜਿੰਨੀ ਕੁ ਤਾਂ ਉਹਦੀ ਹੈਸੀਅਤ ਹੋਵੇਗੀ ਬੂਟੇ ਦੀ, ਜਿੰਨੀਆਂ ਦੇ ਵਿੱਚੋਂ ਨਿਕਲੀਆਂ ਮੁੰਜਰਾਂ ਨੂੰ ਪਾਲਣ ਦੀ, ਉਨੀਆਂ ਦੇ ਵਿੱਚੋਂ ਤਾਂ ਮੁੰਜਰਾਂ ਨਿਕਲ ਆਉਣਗੀਆਂ, ਪਰ ਬਾਕੀ ਜਿਹੜੀਆਂ ਤੁਹਾਡੀਆਂ ਨਾਲੀਆਂ ਨੇ, ਚਾਹੇ ਤੁਸੀਂ ਤੁਸੀਂ ਪੰਜਾਹ ਫੁੱਟਾਂ ਕਰਵਾ ਲਈਆਂ ਨੇ, ਬਾਕੀ ਨਾਲੀਆਂ ਨੂੰ ਝੋਨੇ ਦਾ ਤੁਹਾਡੇ ਦਾ ਬੂਟਾ ਜਿਹੜਾ ਹੈ ਉਹ ਨਾਲੋਂ ਸੁਕਾ ਦਊਗਾ, ਉਹਨਾਂ ਦੇ ਵਿੱਚੋਂ ਮੁੰਜਰਾਂ ਜਿਹੜੀਆਂ ਤੁਹਾਡੀਆਂ ਨਹੀਂ ਨਿਕਲਣਗੀਆਂ। ਜੇ ਸੁੱਕਣਗੀਆਂ ਨਹੀਂ ਵੀ ਤਾਂ ਬਹੁਤ ਸਾਰੀਆਂ ਨਾਲੀਆਂ ਜਿਹੜੀਆਂ ਨੇ ਨਾਲ ਖਾਲੀ ਰਹਿ ਜਾਣਗੀਆਂ। ਇੱਥੇ ਆ ਕੇ ਬਹੁਤ ਜ਼ਿਆਦਾ ਕਿਸਾਨ ਮਾਰ ਖਾ ਜਾਂਦੇ ਨੇ। ਨਾਲੀਆਂ ਤੇ ਆਪਾਂ ਬਹੁਤ ਸਾਰੀਆਂ ਕਰਵਾ ਲੈਂਦੇ ਹਾਂ, ਪਰ ਇੱਥੇ ਆ ਕੇ ਆਪਾਂ ਧਿਆਨ ਨਹੀਂ ਦਿੰਦੇ। ਜੇਕਰ ਇੱਥੇ ਆ ਕੇ ਤੁਸੀਂ ਧਿਆਨ ਦੇ ਲਓ ਤਾਂ ਤੁਸੀਂ ਆਪਣੇ ਝੋਨੇ ਦਾ ਕਾਫੀ ਜ਼ਿਆਦਾ ਝਾੜ ਵਧਾ ਸਕਦੇ ਹੋ ਸਿਰਫ ਇੱਕ ਨਿੱਕੇ ਜਿਹੇ ਪੁਆਇੰਟ ਨੂੰ ਫੜ ਕੇ। ਜਿੰਨੀ ਮਰਜ਼ੀ ਆਪਾਂ ਯੂਰੀਆ ਪਾਈਏ, ਜਿੰਨੇ ਮਰਜ਼ੀ ਆਪਾਂ ਪ੍ਰੋਡਕਟ ਪਾਏ ਨੇ, ਪਰ ਆਪਾਂ ਮੁੰਜਰਾਂ ਦੀ ਗਿਣਤੀ ਉਹਨਾਂ ਪ੍ਰੋਡਕਟਾਂ ਦੇ ਨਾਲ ਨਹੀਂ ਵਧਾ ਸਕਦੇ। ਤੇ ਜੇਕਰ ਆਪਾਂ ਮੁੰਜਰਾਂ ਵੀ ਵੱਧ ਗਿਣਤੀ ਦੇ ਵਿੱਚ ਕਢਵਾ ਲੈਂਦੇ ਹਾਂ ਤਾਂ ਉਹਨਾਂ ਦੇ ਵਿੱਚ ਮੋਟੇ ਦਾਣਿਆਂ ਦੀ ਜਿਹੜੀ ਸੰਖਿਆ ਹੈ, ਉਹਨਾਂ ਨੂੰ ਆਪਾਂ ਇੱਕ ਸਟੇਜ ਤੋਂ ਬਾਅਦ ਦੇ ਵਿੱਚ ਨਹੀਂ ਵਧਾ ਸਕਦੇ। ਉਹਦੇ ਬਾਰੇ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜਦੋਂ ਉਹ ਸਟੇਜ ਤੁਹਾਡੇ ਝੋਨੇ ਦੇ ਵਿੱਚ ਆਵੇਗੀ। ਪਰ ਫਿਲਹਾਲ ਜਿਹੜਾ ਆਪਾਂ ਕੰਮ ਕਰਨਾ ਹੈ, ਝੋਨੇ ਦੀ ਇਸੇ ਰੀਪਰੋਡਕਟਿਵ ਸਟੇਜ ਦੇ ਸਮੇਂ ਜਦੋਂ ਤੁਹਾਡੇ ਝੋਨੇ ਦੇ ਵਿੱਚ ਇੱਕ ਛੋਟੀ ਜਿਹੀ ਮੁੰਜਰ ਬਣਨੀ ਨਾਲੀ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ, ਤੁਸੀਂ ਕਰਨਾ ਕੀ ਹੈ, ਦੋ ਕਿਲੋ ਜ਼ੀਰੋ ਬਵੰਜਾ ਚੌਂਤੀ ਐਨ ਪੀ ਕੇ ਲੈਣਾ ਹੈ, ਜਾਂ ਫਿਰ ਤੁਸੀਂ ਲਿਕੁਇਡ ਵਾਲਾ ਵੀ ਲੈ ਸਕਦੇ ਹੋ, ਉਹਦੀ ਡੋਜ਼ ਤੁਸੀਂ ਉਸ ਹਿਸਾਬ ਦੇ ਨਾਲ ਪਾਉਣੀ ਹੈ। ਤੇ ਇਹਦੇ ਨਾਲ ਇਸ ਵਾਰ ਦੇ ਮੌਸਮ ਦੇ ਹਿਸਾਬ ਦੇ ਨਾਲ, ਵੈਸੇ ਤਾਂ ਕਿਉਂਕਿ ਆਪਾਂ ਡੇਢ ਸੌ ਗ੍ਰਾਮ ਤੱਕ ਵੀ ਇੱਕ ਕਿੱਲੇ ਦੇ ਵਿੱਚ ਬੋਰੋਨ ਪਾਉਂਦੇ ਹਾਂ ਪਿਛਲੇ ਸਾਲਾਂ ਦੇ ਵਿੱਚ, ਪਰ ਇਸ ਵਾਰ ਟੈਂਪਰੇਚਰ ਹਾਈ ਹੈ, ਆਪਾਂ ਸੌ ਗ੍ਰਾਮ ਬੋਰੋਨ ਦੀ ਡੋਜ਼ ਪਾਉਣੀ ਹੈ ਤੇ ਦੋ ਕਿਲੋ ਜ਼ੀਰੋ ਬਵੰਜਾ ਚੌਂਤੀ ਬਿਲਕੁਲ ਝੋਨੇ ਦੀ ਰੀਪਰੋਡਕਟਿਵ ਸਟੇਜ ਦੇ ਸਮੇਂ ਆਪਾਂ ਇਹ ਸਪਰੇਅ ਜਿਹੜੀ ਹੈ ਝੋਨੇ ਦੇ ਵਿੱਚ ਕਰ ਦੇਣੀ ਹੈ। ਇਹਦੇ ਨਾਲ ਹੋਵੇਗਾ ਕੀ? ਇਹਦੇ ਨਾਲ ਤੁਹਾਡੇ ਝੋਨੇ ਦੇ ਵਿੱਚ ਜ਼ਿਆਦਾ ਖੁਰਾਕ ਸਟੋਰ ਹੋ ਜਾਊਗੀ ਉਹਦੇ ਪੱਤਿਆਂ ਦੇ ਵਿੱਚ, ਤੁਹਾਡੀਆਂ ਜ਼ਿਆਦੀਆਂ ਨਾਲੀਆਂ ਦੇ ਵਿੱਚੋਂ ਝੋਨੇ ਦੀਆਂ ਦੇ ਵਿੱਚੋਂ ਮੁੰਜਰਾਂ ਨਿਕਲਣਗੀਆਂ, ਜਿਹੜੀਆਂ ਨਾਲੀਆਂ ਨੂੰ ਝੋਨੇ ਨੇ ਸੁਕਾ ਦੇਣਾ ਹੈ, ਜਿਹੜੇ ਪੱਤਿਆਂ ਨੂੰ ਝੋਨੇ ਨੇ ਨਾਲੋਂ ਸੁਕਾ ਦੇਣਾ ਹੈ, ਤੁਹਾਡੇ ਝੋਨੇ ਦੇ ਵਿੱਚ ਫੂਸ ਬਣਾ ਦੇਣਾ ਹੈ, ਕੂੜ ਪਰਾਲ ਬਣਾ ਦੇਣਾ ਹੈ, ਉਹ ਨਹੀਂ ਬਣੇਗਾ ਤੇ ਜ਼ਿਆਦੀਆਂ ਮੁੰਜਰਾਂ ਤੁਹਾਡੇ ਝੋਨੇ ਦੇ ਵਿੱਚੋਂ ਨਿਕਲਣਗੀਆਂ। ਜੇਕਰ ਇਹ ਨਿੱਕਾ ਜਿਹਾ ਕੰਮ ਹੀ ਆਪਾਂ ਇਹਨਾਂ ਦਿਨਾਂ ਦੇ ਵਿੱਚ ਕਰ ਲੈਂਦੇ ਹਾਂ ਤਾਂ ਆਪਾਂ ਆਪਣੇ ਝੋਨੇ ਦਾ ਕਾਫੀ ਜ਼ਿਆਦਾ ਝਾੜ ਜਿਹੜਾ ਵਧਾ ਸਕਦੇ ਹਾਂ। ਤੇ ਜੇਕਰ ਰੀਪਰੋਡਕਟਿਵ ਸਟੇਜ ਦੇ ਸਮੇਂ ਝੋਨੇ ਦੇ ਵਿੱਚ ਖੁਰਾਕੀ ਤੱਤਾਂ ਦੀ ਕਮੀ ਹੋਵੇਗੀ, ਝੋਨੇ ਨੂੰ ਸੋਕਾ ਲੱਗੀ ਜਾਵੇਗਾ ਤੇ ਤੁਹਾਡੇ ਝੋਨੇ ਦਾ ਝਾੜ ਜਿਹੜਾ ਘਟਣਾ ਬਿਲਕੁਲ ਸੰਭਵ ਹੈ। ਸੋ ਇਸ ਵੀਡੀਓ ਦੇ ਵਿੱਚ ਇਹ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਸੀ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਆਪਣੇ ਹੋਰ ਭੈਣਾਂ ਭਰਾਵਾਂ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।